ਅਕਾਲੀ ਦਲ ਦੇ ਸੀਨੀਅਰ ਨੇਤਾ ਵਿਕਰਮ ਸਿੰਘ ਮਜੀਠੀਆ ਦੀ ਅੱਜ 모ਹਾਲੀ ਅਦਾਲਤ ਦੀ ਵਿੱਚ ਪੇਸ਼ੀ ਹੋਣੀ ਸੀ ਜਿੱਥੇ ਉਹਨਾਂ ਦੇ 7 ਦਿਨ ਦੇ ਵਿਜੀਲੈਂਸ ਰਿਮਾਂਡ ਦੀ ਮਿਆਦ ਮੁਕੰਮਲ ਹੋ ਰਹੀ ਹੈ ਪਰ ਅਦਾਲਤ ਵਿੱਚ ਉਹਨਾਂ ਦੀ ਪੇਸ਼ੀ ਤੋਂ ਪਹਿਲਾਂ ਅੰਮ੍ਰਿਤਸਰ ਤੋਂ 모ਹਾਲੀ ਵੱਲ ਰਵਾਨਾ ਹੋਣ ਵਾਲੇ ਅਕਾਲੀ ਵਰਕਰਾਂ ਅਤੇ ਨੇਤਾਵਾਂ ਨੂੰ ਪੁਲਿਸ ਵੱਲੋਂ ਰੋਕ ਲਿਆ ਗਿਆ ਹੈ ਪੁਲਿਸ ਨੇ ਸਖਤ ਰਵੱਈਆ ਅਖਤਿਆਰ ਕਰਦਿਆਂ ਕਈ ਅਕਾਲੀ ਵਰਕਰਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਹੀ ਨજરਬੰਦ ਕਰ ਦਿੱਤਾ ਹੈ ਜਿਸ ਕਾਰਨ ਅਕਾਲੀ ਵਰਕਰਾਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ ਇਸ ਦੌਰਾਨ ਅਕਾਲੀ ਦਲ ਦੇ ਵਰਕਰ ਅਤੇ ਵਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਕੀਲ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਨੂੰ ਵੀ ਪੁਲਿਸ ਨੇ ਉਹਨਾਂ ਦੇ ਘਰ ਵਿੱਚ ਹੀ ਨજરਬੰਦ ਕਰ ਦਿੱਤਾ ਹੈ ਮੋਨੂ ਨੇ ਦੱਸਿਆ ਹੈ ਕਿ ਮੈਂ ਇੱਕ ਵਕੀਲ ਹਾਂ ਅਤੇ ਮਜੀਠੀਆ ਜੀ ਦੇ ਕੇਸ ਵਿੱਚ ਅਦਾਲਤ ਵਿੱਚ ਪੇਸ਼ ਹੋਣ ਜਾਣਾ ਸੀ ਪਰ ਬਿਨਾਂ ਕਿਸੇ ਨੋਟਿਸ ਦੇ ਪੁਲਿਸ ਨੇ ਮੈਨੂੰ ਘਰ ਵਿੱਚ ਹੀ ਕੈਦ ਕਰ ਲਿਆ ਹੈ ਇਹ ਸਿਰਫ ਸਿਆਸੀ ਦੁਸ਼ਮਣੀ ਹੈ ਜ਼ਿਕਰ ਜੋ ਗਾਇਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਬੀਤੇ 25 ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਰਿਮਾਂਡ ਦੀ ਮਿਆਦ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਦੁਬਾਰਾ ਅਦਾਲਤ ਵਿੱਚ ਪੇਸ਼ ਕੀਤਾ ਗਿਆ ਇਸ ਮਾਮਲੇ ਦੇ ਵਿੱਚ ਰਾਜਨੀਤਿਕ ਤਾਪਮਨ ਕਾਫੀ ਜ਼ਿਆਦਾ ਵੱਧ ਗਿਆ ਇਸ ਸੰਬੰਧ ਵਿੱਚ ਐਡਵੋਕੇਟ ਕਿਰਨਪ੍ਰੀਤ ਸਿੰਘ ਮੋਨੂ ਅਤੇ ਅਕਾਲੀ ਦਲ ਨੇਤਾ ਇੰਦਰਜੀਤ ਸਿੰਘ ਪੰਡੋਰੀ ਹੋਰਾਂ ਦੇ ਬਿਆਨ ਵੀ ਸਾਹਮਣੇ ਆਏ ਨੇ ਕੀ ਕੁਝ ਕਿਹਾ ਗਿਆ ਹੈ ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ ਮੈਂ ਪਰ ਐਡਵੋਕੇਟ ਆ ਜਾਬਨ ਹਰਿਆਣਾ ਹਾਈ ਕੋਰਟ ਦੇ ਰੋਲਡ ਐਡਵੋਕੇਟ ਦੇ ਤੌਰ ਤੇ ਦਿੱਤੀ ਹੈ ਜੀ ਪਰਮਿਸ਼ਨ ਜਾਨ ਦੀ ਇਹ ਕਰ ਲੋਗੇ ਤੁਸੀਂ ਇੱਕ ਵਾਰ ਮੈਨੂੰ ਗੱਲ ਕਰ ਲੈ ਲੈਂਦੇ ਹੋ ਜੀ ਤੁਸੀਂ ਕਿਹਦਾ ਫੋਨ ਹੈ ਜੀ ਸਾਹਿਬ ਏਸੀਪੀ ਕਿਹੜੇ ਜੀ ਏਸੀਪੀ ਵੈਸਟ ਨੇ ਜੀ ਸਤਿ ਸ਼੍ਰੀ ਅਕਾਲ ਜੀ ਏਸੀਪੀ ਸਾਹਿਬ ਪਰ ਏਸੀਪੀ ਸਾਹਿਬ ਮੈਂ ਐਡਵੋਕੇਟ ਆ ਦੀ ਵਕੀਲ ਦੇ ਤੌਰ ਤੇ ਮੇਰਾ ਰਾਈਟ ਹੈਗਾ ਸੀਗਾ ਜੀ ਮੈਨੂੰ ਕਿਉਂ ਰੀਟੇਨ ਕੀਤਾ ਗਿਆ ਨਹੀਂ ਪਰ ਐਡਵੋਕੇਟ ਹੈ ਐਡਵੋਕੇਟ ਨਹੀਂ ਜੀ ਮੈਂ ਨਹੀਂ ਠੀਕ ਹੈ ਜੀ ਜੇ ਅਸੀਂ ਆ ਗਏ ਸੀ ਕਿ ਅਕਾਲੀਕਲ ਦੇ ਵਰਕਰ ਆ ਪਰ ਵਕੀਲ ਤੇ ਆ ਜਾਣਾ ਜੀ ਮੈਂ ਤਾਂ ਵਕੀਲ ਦੇ ਤੌਰ ਤੇ ਚੱਲਿਆ ਸੀਗਾ ਜੀ ਥੈਂਕ ਯੂ ਸੀਪੀ ਸਰ ਹਾਂ ਸਰ ਜਿਹੜੀ ਕਰਨੇ ਚੰਡੀਗੜ੍ਹ ਜਾਣਾ ਸੀ ਰੋਕਿਆ ਜਾ ਰਿਹਾ ਸੀ ਪਰ ਪਰਮਿਸ਼ਨ ਅੱਗੀ ਦੀ ਜਾਂਗਿਆ ਹੈ ਜੀ ਐਜ਼ ਐਨ ਐਡਵੋਕੇਟ ਮੈਂ ਇਸ ਤੋਂ ਪਹਿਲਾਂ ਵੀ ਆਪਣਾ ਦਿਖਾ ਕੇ ਟੈਕੀ ਆ ਮੇਰਾ ਆਇਡੈਂਟੀਟੀ ਕਾਰਡ ਆ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ ਮੇਰੀ 2006 ਦੀ ਪੰਜਾਬ ਐਂਡ ਹਰਿਆਣਾ ਬਾਰ ਕਾਉਂਸਲ ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ ਇਹ ਹੈਗਾ ਮੇਰਾ ਸਰਟੀਫਿਕੇਟ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ 30 6 ਨੂੰ 30 ਜੂਨ ਨੂੰ 319 ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ ਮੇਰਾ ਐਨਰੋਲ ਕੀ एज एन एडवोकेट विद अमृतसर बार एसोसिएशन एंड हैज बीन प्रैक्टिसिंग एज एन एडवोकेट इन डिस्ट्रिक्ट कोर्ट अमृतसर सिंस दोज आर शेड टू द डेट ही इज अ रेगुलर मेंबर ऑफ अमृतसर बार एसोसिएशन प्रधान साहिब गुरप्रीत भनेसर जी सेक्रेटरी विक्की मेहरा जी मेरे नाल बैठे ने ਸਾਡੇ 바ਰ ਦੇ ਪਹਿਲੇ ਪ੍ਰਧਾਨ रह चुके ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ ਐਡਵੋਕੇਟ ਅਮਨ ਭਾਰਤਵਾੜ ਜੀ ਨੇ ਐਡਵੋਕੇਟ ਅਮਨਦੀਪ ਰੰਧਾਵਾ ਨੇ ਐਡਵੋਕੇਟ ਸਰਮਨ ਬੈਠੇ ਆ ਮੈਂ ਐਡਵੋਕੇਟ ਦੀ ਹਸਿਆਤ ਦੇ ਤੌਰ ਤੇ ਐਸਨ ਐਡਵੋਕੇਟ ਮੈਂ ਲੀਗਲ ਐਡਵੋਕੇਟ ਲੀਗਲ ਐਡਵਾਈਜ਼ਰ ਸਰ ਦਾ ਬੇਕਮ ਸਰ ਮਜੀਠੀਆ ਸਾਹਿਬ ਆਇਆ ਹਾਂ ਮੈਂ ਐਡਵੋਕੇਟ ਵੀ ਹਾਂ ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ ਮੈਂ ਉਹਨਾਂ ਰਾਈਟ ਤੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆ ਚਾ ਚੰਡੀਗੜ੍ਹ ਜਾਣਾ ਸੀ ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਰਹੀ ਸੀ ਸਰ ਦਾ ਮਜੀਠੀਆ ਸਾਹਿਬ ਨੇ ਮੈਨੂੰ ਆਪਣੇ ਹੀ ਹਾਈ ਕੋਰਟ ਦੇ ਵਿੱਚ ਕੰਮ ਨੇ ਅਸੀਂ ਜਾਣਾ ਹੈ ਪਰ ਇਹਨਾਂ ਨੇ ਪੁਲਿਸ ਨੇ ਪਿਛਲੇ ਇੱਕ ਘੰਟੇ ਤੋਂ ਵੱਧ ਸਮਾਂ ਹੋ ਗਿਆ ਜਦੋਂ ਮੈਂ ਘਰੋਂ ਨਿਕਲ ਲੱਗਾ ਤੇ ਇਹਨਾਂ ਨੇ ਆਣ ਕੇ ਮੈਨੂੰ ਘਰੇ ਹੌਸਟੈਸ ਕਰਕੇ ਡਿਟੇਨ ਕਰ ਦਿੱਤਾ ਗਿਆ ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਵਿਗੈਨਸਟ ਜਿਹੜੀ ਹੈ ਵਾਇਲੇਸ਼ਨ ਹੈ ਕਲਾਇੰਟ ਪ੍ਰਿਵੀਲੇਜ ਅਗੈਨਸਟ ਦੀ ਵਾਇਲੇਸ਼ਨ ਹੈ ਮੈਂ ਵਕੀਲ ਆ ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ ਮੈਨੂੰ ਕੋਈ ਨੋਟਿਸ ਇਸ਼ੂ ਕਰੋ ਮੈਨੂੰ ਕਾਰਨ ਦੱਸੋ ਕਿਉਂ ਜਾ ਰਿਹਾ ਤਾਂ ਇਹਨਾਂ ਵੱਲੋਂ ਇੱਕੋ ਹੀ ਗੱਲ ਕਹੀ ਗਈ ਤੁਸੀਂ ਇਕਾਲੀ ਗੱਲ ਨਾਲ ਸੰਬੰਧ ਤੁਸੀਂ ਇਕਾਲੀ ਗੱਲ ਨਾਲ ਸੰਬੰਧ ਤੁਸੀਂ ਆਉਂਦੇ ਦਾਰੋ ਤੁਸੀਂ ਵਰਕਰੋ ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਉੱਤੇਦਾਰ ਹੋਣਾ ਮੈਂ ਲੀਗਲ ਵਿੰਗ ਦਾ ਵੀ ਉੱਤੇਦਾਰ ਹਾਂ ਅਕੱਲ ਹੀ ਗੱਲ ਤੇ ਲੀਗਲ ਵਿੰਗ ਦਾ ਉੱਤੇਦਾਰ ਹਾਂ ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ ਮੈਂ ਬਿਲਕੁਲ ਡਰੈਸ ਕੋਡ ਦੇ ਵਿੱਚ ਹਾਂ ਮੈਂ ਅੱਜ ਐਡਵੋਕੇਟ ਦੀ ਹਸਿਆ ਦੇ ਵਿੱਚ ਹੀ ਚੱਲ ਰਿਹਾ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ ਮੈਂ ਐਸਾਂ ਐਡਵੋਕੇਟ ਉੱਤੇ ਹਾਜ਼ਰ ਹੋ ਰਿਹਾ ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ ਪਰ ਇਹਨਾਂ ਵੱਲੋਂ ਜਿਹੜਾ ਆ ਉਹ ਸੀ ਚੀਜ਼ ਨੂੰ ਨਹੀਂ ਮੰਨਿਆ ਗਿਆ ਇਸ ਸਬੰਧਤ ਮੈਂ ਪਹਿਲੇ ACP ਸਾਹਿਬ ਨੂੰ ਇਹਨਾਂ ਨੇ SSHO ਸ਼ਹਾਟਾ ਇਨਸਪੈਕਟਰ ਵਿਕਰਾਂਤ ਸ਼ਰਮਾ ਤੇ ਸਬੰਧਤੰਪੂਲਸ ਮੁਲਾਜਮ ਇੱਥੇ ਆਏ ਸੀਗੇ ਜਿਨ੍ਹਾਂ ਨੇ ਡਿਟੇਨ ਕੀਤਾ। ਉਹਨਾਂ ਮੈਨੂੰ ਕਿਹਾ ਜੀ ACP ਸਾਹਿਬ ਤੇ CP ਸਾਹਿਬ ਦਾ ਹੁਕਮ ਹੈ। ਜਦੋਂ ਮੈਂ ACP ਅੰਮ੍ਰਿਤਸਰ ਵੈਸ਼ਨ ਨੂੰ ਕਾਲ ਕੀਤੀ ਉਹਨਾਂ ਫੋਨ ਨਹੀਂ ਚੁੱਕਿਆ ਮੈਂ ਇਸ ਸਬੰਧਤ ਪੁੱਛਣ ਲਈ। ਮੈਂ ਉਹਨਾਂ ਨੂੰ ਫੇਰ ਇਨਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸਬੰਧਤ ਅਫਸਰ ਸਾਹਿਬਾਨ ਨਾਲ ਗੱਲ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਨੂੰ ਹੁਕਮ ਹੈ ਜੀ। CP ਸਾਹਿਬ ਦਾ ਹੁਕਮ ਹੈ ਕਿ ਰੈਸਟ ਕਰੋ, ਹਾਊਸ ਰੈਸਟ ਕਰੋ, ਡਿਟੇਨ ਕਰੋ। ਮੈਂ ਉਹਨਾਂ ਨੂੰ ਇਹ ਗੱਲ ਸੀ ਉਸ ਤੋਂ ਬਾਅਦ ਮੈਂ ਆਪਣੀ ਸੰਬੰਧਿਤ ਅੰਮ੍ਰਿਤਸਰ ਬਾੜ ਐਸੋਸੀਏਸ਼ਨ ਨੂੰ ਇਨਫੋਰਮ ਕੀਤਾ ਪ੍ਰਧਾਨ ਜੀ ਸਾਡੇ ਪ੍ਰਦੀਪ ਸੈਣੀ ਜੀ ਹੁਣ ਇਪਨੇਸ਼ਰ ਸਾਹਿਬ ਸਾਰਿਆਂ ਨੂੰ ਇਨਫੋਰਮ ਕੀਤਾ ਐਡਵੋਕੇਟ ਸਾਹਿਬਾਨ ਸਾਰੇ ਆ ਰਹੇ ਨੇ ਕਿ ਤੁਸੀਂ ਰਾਈਟ ਆਫ ਦਾ ਐਡਵੋਕੇਟ ਦੀ ਜਿਹੜੀ ਉਹ ਵਾਇਲੇਸ਼ਨ ਕਰ ਰਹੇ ਹੋ ਸੋ ਹੁਣੇ ਤੁਹਾਡੇ ਸਾਹਮਣੇ ਸੀਗਾ ਕਿ ਜਦੋਂ ਪ੍ਰੈਸ ਤੇ ਤੇ ਗੱਲ ਚੱਲੀ ਤਾਂ ਐਸ.ੀ.ਪੀ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਾ ਸਕਦੇ ਹੋ ਜੀ ਸੋ ਰਾਈਟ ਨਾਉ ਮੈਂ ਆਪਣਾ ਜਿਹੜਾ ਹੈ ਉੱਥੇ ਐਸਐਨ ਅੱਗੇ ਜਾ ਜਾ ਰਿਹਾ ਹਾਂ ਬਿਲਕੁਲ ਜਾ ਰਹੇ ਹਾਂ ਜੀ ਜੀ ਭਜੀ ਆਪਣਾ ਨਾਮ ਦੱਸ ਕੇ ਅੱਜ ਤੁਹਾਨੂੰ ਹੋਸਟਸਟ ਕੀਤਾ ਜਾਂ ਦਿੱਤਾ ਗਿਆ ਕੀਤਾ ਗਿਆ। ਮੈਂ ਇੰਦਰਜੀਤ ਸਿੰਘ ਭੰਡੋਰੀ ਕਾਉਂਸਲਰ ਵਾਰ ਨੰਬਰ 43 ਹਲਕਾ ਦੱਖਣੀ ਸ਼੍ਰੋਮਣੀ ਕਾਲੀਗੜ੍ਹ ਮੈਂ ਦੱਸਣਾ ਚਾਹੁੰਦਾ ਆਪ ਨੂੰ ਕਿ ਅੱਜ ਸਰਦਾਰ ਵਿਕਰਮਜੀਤ ਸਿੰਘ ਜੀਠੀਆ ਜੀ ਦੀ ਪੇਸ਼ੀ ਹੀ ਮੁਹਾਲੀ ਦੇ ਵਿੱਚ ਤੇ ਸਾਡੀ ਅਸੀਂ ਉੱਥੇ ਪਹੁੰਚਣਾ ਹੈਗਾ ਅਸੀਂ ਆਪਣੇ ਸਾਥੀਆਂ ਨਾਲ ਜਿਹੜੇ ਟਾਈਮ ਮਿਲਿਆ ਹੈਗਾ ਤੇ ਦੋ ਤਿੰਨ ਗੱਡੀਆਂ ਦੇ ਵਿੱਚੋਂ ਅੱਧਾ ਬੰਦੇ ਨੇ ਅਸੀਂ ਉਸੇ ਪਹੁੰਚਣਾ ਮੁਹਾਲੀ ਦੇ ਵਿੱਚ ਅਹੀਂ ਜਿਹਨੂੰ ਸਵਾਰੀ ਤੇ ਕਤਰ ਹੋਏ ਆ ਮੇਰੀ ਹਿਰਾਸ਼ ਦੇ ਉੱਤੇ ਚੀਦ ਉਤਮ ਸੇ ਨਗਲ ਤਾਂ ਜਦੋਂ ਇਹ ਗੱਡੀਆਂ ਵਿੱਚ ਬੈਠੇ ਤਾਂ ਜਿਹੜੇ ਜਿਆ ਲੋਕਲ ਪੁਲਿਸ ਸਾਡੇ ਕੋਲ ਆਈ ਆ ਉਹਨੇ ਸਾਡਾ ਰਸਤੇ ਵਿੱਚ ਸਾਨੂੰ ਰੋਕ ਕੇ ਪੁੱਛਿਆ ਕਿ ਕਿੱਥੇ ਜਾ ਰਹੇ ਸੀਗਾ ਮੋਹੱਲੀ ਜਾ ਰਹੇ ਆ ਉਹਨਾਂ ਨੇ ਕਿਹਾ ਵੀ ਤੁਸੀਂ ਮੋਹੱਲੀ ਨਹੀਂ ਜਾ ਸਕਦੇ ਅਸੀਂ ਕਾਰਨ ਪੁੱਛਿਆ ਵੀ ਕਿਹੜੀ ਗੱਲ ਉਹ ਨਹੀਂ ਜਾ ਸਕਦੇ ਪਰ ਕਾਰਨ ਨਹੀਂ ਸਾਨੂੰ ਦੱਸਿਆ ਗਿਆ ਤੇ ਇਸ ਕਰਕੇ ਅੱਜ ਹੁਣੇ ਸਾਨੂੰ ਜਿਹੜਾ ਪਤਾ ਲੱਗਾ ਵੀ ਸਾਨੂੰ ਇੱਕੋ ਗੱਲ ਉਹਨਾਂ ਕੀ ਹੈ ਜਾਂ ਤਾਂ ਥਾਣੇ ਚੱਲੋ ਤੋ ਜਾਇ ਮੇਰੇ ਤੁਹਾਨੂੰ ਹੌਸਲੇ ਸਤ ਜਿਹੜਾ ਤੁਸੀਂ ਕਰਨਾ ਤੇ ਤੁਹਾਨੂੰ ਹੌਸਲਾ ਦਿੱਤਾ ਜਾਂਦਾ। ਅਸੀਂ ਸਾਰੇ ਸਾਥੀ ਅੱਜ ਮੇਰੇ ਘਰ ਬੈਠੇ ਨੇ। ਅਸੀਂ ਮੁਹਾਰੀ ਨਹੀਂ ਪਹੁੰਚ ਸਕੇ। ਅਸੀਂ ਭਗਵੰਤ ਮਾਨਸਾਹ ਦੀਆਂ ਤੱਕੇ ਸਹੀਆਂ ਆ। ਇਹਦਾ ਜਵਾਬ ਆਉਣ ਵਾਲੇ ਸਮੇਂ ਦੇਵਾਂਗੇ। ਤੇ ਜੇ ਆਮ ਵਰਕਰਾਂ ਨਾਲ ਤੁਸੀਂ ਇਹਦੇ ਤੱਕਾ ਕਰ ਰਹੇ ਹੋ ਤੇ ਆਮ ਦੁਨੀਆ ਦਾ ਕੀ ਬਣੇਗਾ ਤੇ। ਸੋ ਅਸੀਂ ਕਾਲੀ ਵਰਕਰਾਂ ਕਾਲੀ ਜੋਧੇ ਆ। ਸੀ ਸੀਧਾਂ ਦੇ ਪਰਿਵਾਰਾਂ ਦੇ ਬੱਚੇ ਆ। ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਬਿ ਤੇਰੀਆਂ ਤੱਕੇ ਸਹੀਆਂ ਜਿਹੜੀਆਂ ਜਵਾਵਾਂ ਜੰਨੀ ਚਲਣੀਆਂ। ਇਹ ਦਿੱਲੀ ਦੇ ਜਿਹੜੇ ਪਾਸ ਢੋਕਾ ਬਣ ਗਏ ਆ ਇਹਨਾਂ ਜਿਹੜੇ ਵਿਲੇ ਲੋਕ ਨੇ ਨਕਾਰੇ ਲੋਕ ਨੇ ਦਿੱਲੀ ਦੇ ਉਹ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਨੇ ਪਰ ਇਹ ਕਾਲੀ ਜੋਧੇ ਤੇ ਰਾਜ ਨਹੀਂ ਚੱਲਣ ਦੇਣਗੇ ਬਕਰ ਮਜੀਤ ਸਿੰਘ ਅਮਜੀਠੀਆ ਨੂੰ ਪੰਜਾਬ ਦੇ ਲੋਕ ਪਿਆਰ ਕਰਦੇ ਨੇ ਕਿਉਂਕਿ ਉਹ ਦੁੱਖ ਸੁੱਖ ਦਾ ਭਾਈਵਾਲ ਹਮੇਸ਼ਾ ਰਹਿੰਦਾ ਲੋਕਾਂ ਦਾ ਦੁੱਖ ਸੁੱਖ ਸੁਣਦਾ ਪੰਜਾਬ ਉਹ ਪੰਜਾਬੀਆ ਪੰਜਾਬੀ ਦੀ ਗੱਲ ਕਰਦਾ ਪਰ ਉਹ ਪੰਜਾਬ ਜਿਹੜੇ ਪੰਜਾਬ ਸਰਕਾਰ ਭਗਵੰਤ ਮਾਨ ਸਰਕਾਰ ਨੂੰ ਚੰਗੀਆਂ ਨਹੀਂ ਲੱਗਦੀਆਂ ਇਹ ਕਰਕੇ ਉਹਨੂੰ ਬਦਲੇ ਦੀ ਭਾਵਨਾ ਦੇ ਨਾਲ ਉਤੇ ਜਿਹੜਾ ਕੇਸ ਦਰਜ ਕੀਤਾ ਗਿਆ ਵਾ ਅਸੀਂ ਚਲੋ ਆਪਣੇ ਹਾਈ ਕਮਾਂਡ ਨੂੰ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲ ਜਿਹੜੀ ਪਹੁੰਚ ਨਹੀਂ ਹੋ ਸਕੀ ਅਸੀਂ ਜੋ ਵੀ ਅੱਗੇ ਤੋਂ ਸਾਡੀ ਡਿਊਟੀ ਸਾਡੀ ਹਾਈ ਕਮਾਂਡ ਲੈ ਗਈ ਅਸੀਂ ਉਹਦੇ ਤਨਦੇਈ ਦਾ ਪਹਿਲਾਂ ਵੀ ਸੇਵਾ ਕਰਦੇ ਆਇਆ ਔਰ ਅੱਗੇ ਵੀ ਕਰਦੇ ਰਾਵਾਂਗੇ ਅਸੀਂ ਜਿੱਥੇ ਡਿਊਟੀ ਲੱਗੂਗੀ ਅਸੀਂ ਤਨਦੇਈ ਦਾ ਨਿਭਾਵਾਂ ਵੱਡੀ ਗਿਣਤੀ ਵਿੱਚ ਬਿਆਸਦ ਰਿਆਤ ਵੀ ਰੋਕਿਆ ਗਿਆ ਸੀ ਮੈਂ ਕਈ ਆਪਣੇ ਸਾਥੀਆਂ ਨੂੰ ਫੋਨ ਕਰਕੇ ਕੀਤੇ ਨੇ ਵੀ ਤੁਸੀਂ ਕਿੱਥੇ ਜ ਤੁਸੀਂ ਕਿੱਥੇ ਕਿਸੇ ਨੇ ਸਾਨੂੰ ਕਹਿਤਾ ਦਾਵਾ ਵੀ ਅਸੀਂ ਸਾਨੂੰ ਮਹੱਲੇ ਵਿੱਚ ਘੇਰ ਲਿਆ ਕਿਸੇ ਨੇ ਕਹਿਤਾ ਸਾਨੂੰ ਗੋਲਡਨ ਗੇਟ ਤੇ ਘੇਰ ਲਿਆ ਕਿਸੇ ਨੇ ਕਹਿਤਾ ਸਾਨੂੰ ਰਈਆ ਨਹੀਂ ਟਪੁੰਦਦਾ ਜਿਹੜੇ ਦੂਰ ਦੂਰੋਂ ਨੇ ਬਹੁਤ-ਬਹੁਤ ਜਾ ਕੇ ਬਿਆਸ ਤੱਕ ਬਿਆਸ ਤੋਂ ਲੰਘਣ ਨਹੀਂ ਦੇਂਦੇ ਕਹਿੰਦੇ ਫੋਰਸ ਫੋਰਸ ਪੁਲਿਸ ਪੁਲਸੀ ਲੱਗੀ ਆ ਔਰ ਆਡੈਂਟੀਫਾਈ ਕੀਤਾ ਜਾ ਰਿਹਾ ਤੂੰ ਕਾਲੀ ਵਰਕਰਾਂ ਦੇ ਤੂੰ ਸਾਈਡ ਤੇ ਲਾ ਲਾ ਗੱਡੀ ਤੂੰ ਤੈਨੂੰ ਆਪਾਂ ਮੁਹੱਲੀ ਤੱਕ ਨਹੀਂ ਜਾਣ ਦੇਣਾ ਉਸੋ ਜੋ ਹੋ ਰਹੀ ਸਰਕਾਰ ਦੀ ਵੱਤ-ਵਾਦ ਉਥੇ ਮੰਦੇਰ ਨਾ ਪਹੁੰਚਦਾ ਤਾਂ ਕਿਉਂ ਸਰਦਾਰ ਸغبੀਰ ਸਿੰਘ ਬਾਦਲ ਚਰੋਮਣੀ ਕਾਲੀ ਦੇ ਪ੍ਰਧਾਨ ਉਹਨਾਂ ਨੇ ਅਗਵਾਈ ਕਰਨੀ ਸੀ ਅਗਲੇ ਪਾਸੇ ਇਸ ਕਰਕੇ ਸਰਕਾਰ ਡਰੀ ਪਈ ਆ ਵੀ ਪਤਾ ਨਹੀਂ ਕੀ ਹੋ ਜਾਣਾ ਵਾ ਸੋ ਇਹ ਬੜੇ ਸ਼ਾਂਤ ਪਈ ਦੇ ਨਾਲ ਉੱਥੇ ਪਹੁੰਚਣਾ ਸੀਗਾ ਪਰ ਸਾਡਾ ਜਿਹੜਾ ਸਾਰਾ ਕੰਮ ਇਹਨਾਂ ਭਗਵੰਤ ਮਾਨ ਨੇ ਤੇ ਉਹਦੀ ਸਰਕਾਰ ਨੇ ਜਦੋਂ ਰੋਕ ਦਿੱਤਾ ਗਿਆ